ਕੀ ਵੇਂਦਾ ਸੀ ਮੇਰਾ ਪੁੱਤ?
ਮੈਂ ਨੀ ਕੰਮ ਕਰਨਾ।
ਨਹੀਂ ਪੁੱਤ, ਤੂੰ ਨਹੀਂ ਕੰਮ ਕਰਨਾ, ਤੂੰ ਬਹਿ ਜਾ, ਮੈਂ ਆਪੇ ਕਰ ਲੂੰ ਕੰਮ।
ਮੈਂ ਨਹੀਂ ਮੰਮੀ ਕੰਮ ਕਰਨਾ।
ਕੰਮ ਕਰਨਾ ਆ?
ਹਾਂ।
ਜਾਂ ਫਿਰ ਝਾੜੂ ਲਿਆ ਤੇ ਝਾੜੂ ਲਿਆ ਕੇ ਮਾਰ, ਜਾ ਝਾੜੂ ਮਾਰ। ਕੀ ਹੋ ਗਿਆ? ਕੀ
ਆਪੇ ਤੇ ਕਹੀ ਝਾੜੂ ਮਾਰ।
ਹਾਏ, ਫੜ ਗਈ ਮੇਰੀ ਕਿਸਮਤ। ਨਹੀਂ, ਮੈਨੂੰ ਨਹੀਂ ਮਾਰਨਾ, ਇੱਥੇ ਮਾਰਨਾ ਝਾੜੂ, ਐ ਕਰਕੇ, ਐ ਕਰਕੇ, ਐ ਕਰਕੇ, ਏਦਾਂ ਮਾਰ। ਹੂੰ, ਏਦਾਂ ਮਾਰ ਝਾੜੂ। ਨੀ ਕਮਲੀਏ, ਨੀ ਕਮਲੀਏ, ਏਦਾਂ ਨੀ ਮਾਰਨਾ, ਏਦਾਂ ਨੀ ਪੁੱਤ। ਨੀ ਸੀਰਤ, ਸੀਰਤ ਨੂੰ ਕਹਿੰਦੀ ਤੈਨੂੰ ਜੱਸ- ਚੱਜ ਦੱਸੇ ਕਿੱਦਾਂ ਮਾਰਨਾ ਝਾੜੂ। ਨੀ ਸੀਰਤ, ਸੀਰਤ।
ਹਾਂਜੀ।
ਉਰੇ ਆ।
ਹਾਂਜੀ।
ਮੇਰਾ ਪੁੱਤ, ਤੂੰ ਝਾੜੂ, ਮੈਂ ਇਹਨੂੰ ਦੱਸਿਆ ਝਾੜੂ ਕਿੱਦਾਂ, ਉਹ ਮੈਨੂੰ ਮਾਰਨ ਲੱਗ ਪਈ। ਜੇ ਮੈਂ ਕਿਹਾ ਵੀ ਇੱਥੇ ਮਾਰ ਤੇ ਦੇ ਤੇਰੇ ਦੀ ਕਮਲਿਆਂ ਵਾਂਗੂ। ਤੇ ਤੂੰ ਏਦਾਂ ਕਰ, ਝਾੜੂ ਤੂੰ ਮਾਰ, ਤੂੰ ਪੋਚੇ ਲਾ, ਜਾ ਜਾ ਪੋਚੇ ਲਿਆ, ਪੋਚੇ ਲਿਆ।
ਕਮਲੀਏ, ਏਦਾਂ ਥੋੜੀ ਨਾ ਝਾੜੂ, ਏਦਾਂ ਥੋੜੀ ਨਾ ਮਾਰੀਦਾ, ਕੋਈ ਤਰੀਕੇ ਨਾਲ ਮਾਰੀਦਾ, ਇੰਜ ਕਰਕੇ ਹੌਲੀ ਹੌਲੀ ਮਾਰੀਦਾ, ਕੂੜਾ ਕੱਢੀਦਾ ਆ। ਕਮਲੀ ਨਹੀਂ ਕਹਿਣਾ।
ਮੇਰਾ ਪੁੱਤ ਸਿਆਣਾ ਵਾ, ਤੈਨੂੰ ਕੌਣ ਕਹਿੰਦਾ ਉਹ ਕਮਲਾ ਵਾ? ਸਿਆਣਾ ਮੇਰਾ ਪੁੱਤ, ਜਿੰਨੀ ਮੇਰੇ ਪੁੱਤ ਨੂੰ ਅਕਲ ਹੈਗੀ ਕਿਸੇ ਨੂੰ ਨਹੀਂ ਹੈਗੀ।
ਜਦ ਤੂੰ ਸਿਆਣੀ ਫਿਰ ਸ਼ਦਾਈਆਂ ਵਾਂਗੂ ਨੀ ਨਾ ਮਾਰਨਾ, ਹੌਲੀ ਹੌਲੀ ਮਾਰਨਾ, ਕੂੜਾ ਨਿਕਲਣਾ ਚਾਹੀਦਾ।
ਚੱਲ ਜਾ ਤੂੰ ਪੋਚਾ ਲਿਆ ਤੇ ਪੋਚਾ ਲਿਆ ਕੇ ਲਾ। ਪੋਚਾ ਵੇਖੀ ਮੇਰਾ ਪੁੱਤ ਪੋਚੇ ਲਾਉਂਦਾ, ਜਿੰਨਾ ਮੇਰਾ ਪੁੱਤ ਸਿਆਣਾ ਵਾ।
ਹਾਏ ਹਾਏ ਕਮਲੀਏ, ਕੀ ਕਰਦੀ ਪਈ ਆ? ਆਪੇ ਤੇ ਗਿਆ ਜੇ ਪੋਚਾ ਲਾ। ਸਰ ਜੇ ਮੇਰੀ ਕਿਸਮਤ, ਪੋਚਾ ਏਦਾਂ ਥੋੜੀ ਨਾ ਲਾਈਦਾ ਆ, ਇਹ ਇਹਨੂੰ ਤਾਂ ਟੰਗਣਾ ਆਂਦੇ ਆ।
ਕੀ ਹੋਇਆ?
ਇੱਧਰ ਵੇ ਮੰਮੀ।
ਮੈਂ ਕੀ ਕਰਾਂ ਕਿ ਜਿਹੜੇ ਤੇ ਤੈਨੂੰ ਖੜਨਗੇ ਨਾ, ਉਹ ਤਰ ਜਾਣਗੇ। ਏਦਾਂ ਨਹੀਂ ਲਾਈਦਾ ਪੋਚਾ, ਏਦਾਂ ਲਾਉਣਾ, ਐ ਕਰਕੇ, ਐ ਐ ਏਦਾਂ ਲਾਈਦਾ, ਇਹਨੂੰ ਕਹੀਦਾ ਪੋਚਾ ਲਾਉਣਾ। ਕੰਧ ਨਾਲ ਥੋੜੀ ਪੋਚਾ ਠੋਕਣਾ, ਤੂੰ ਤਾਂ ਠੋਕਣ ਹੀ ਲੱਗ ਪੈਣੀ ਆ।
ਆਪੇ ਤੇ ਗਿਆ ਜੇ ਪੋਚਾ ਲਾ, ਏਦਾਂ ਥੋੜੀ ਕਿਹਾ ਪੋਚਾ ਪਿਆ।
ਕੀ ਕਰਾਂ ਮੈਂ, ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਇਹਦੇ ਆਪ ਤੇ ਹੈਗੀ ਜਿੱਦਾਂ ਦੀ ਹੈਗੀ ਆ, ਇਹਨੇ ਮੈਨੂੰ ਵੀ ਕਰ ਛੱਡਣਾ।
ਆਪ ਤੇ ਤੂੰ ਜਾਣਾ ਜਾਣਾ ਪਾਗਲ ਖਾਨੇ ਨਾਲ ਸਾਨੂੰ ਵੀ ਫੜੇਂਗੀ। You shut up.
ਚੱਲ ਨੀ ਤੂੰ ਕਰ, ਤੈਨੂੰ ਕਰਨਾ ਪੈਣਾ। ਇਹ ਤੇ ਕੰਮ ਘੱਟ ਕਰਦੀ, ਖਲਾਰੇ ਜ਼ਿਆਦੇ ਪਾਉਂਦੀ ਸਾਡੇ ਵਾਸਤੇ।
ਨਹੀਂ ਨਹੀਂ ਅਮਨ, ਉਧਰ ਵੇਖ।
ਹਾਂਜੀ, ਕੀ ਹੋਇਆ?
ਖਤਰਾ ਤੇ ਖਿਡਾਰੀ ਬਣੀ ਆ।
ਉਹ ਉਹ ਖਤਰੋਂ ਕੇ ਖਿਲਾੜੀ ਬਣੀ ਓ।
ਹਾਏ ਹਾਏ ਰੱਬਾ, ਮੈਂ ਕੀ ਕਰਾਂ?
ਇਹ ਗੱਲ ਨਹੀਂ ਹੈ,
ਮੈਂ ਤੇ ਬਿੱਲੀ ਤੋਤੀ ਵੇਖੀ ਕੱਲ।
ਬਿੱਲੀ ਤੁਰਦੀ ਵੇਖੀ ਆ ਤੇ ਤੈਨੂੰ ਜਦੋਂ ਪਤਾ ਵਾ ਇਹ ਹੈ ਇਦਾਂ ਦੀ ਆ,
ਉਹ
ਮੰਮੀ ਤੁਰਨਾ
ਤੇ ਇਹਦੇ ਮਗਰ ਨਹੀਂ ਰਿਹਾ ਜਾਂਦਾ ਤੇਰੇ ਕੋਲ।
ਆ ਜਾ, ਆ ਜਾ ਮੇਰਾ ਪੁੱਤ ਥੱਲੇ ਆ ਜਾ। ਉਹ ਤੇ ਪੁੱਤ ਬਿੱਲੀ ਆ।
ਏਦਾਂ ਆ ਜਾ।
ਨਹੀਂ ਨਹੀਂ, ਆਉਂਦੀ ਆ ਪੌੜੀਆਂ ਥਾਣੀਆਂ,
ਮੈਂ ਨੀ ਆਉਣਾ।
ਪੌੜੀਆਂ ਥਾਣੀਆਂ ਪੁੱਤ, ਡਿੱਗ ਜਾਏਂਗੀ, ਲੱਤ ਬਾਂਹ ਟੁੱਟ ਜੂਗੀ।
ਜਾ ਪਿੱਛੇ ਆ। ਇਹ ਤੇ ਮੈਂ ਕਰਦੇ ਮਾਰਦਾ ਜਾ।
ਆ ਵੇ, ਆ ਵੇ ਜੜਾਲਾ ਮੇਰੇ ਕੋਲ ਹੱਥ ਨਾ ਤੰਗ ਕਰਿਆ ਕਰ ਮੈਨੂੰ। ਨਹੀਂ ਆ ਜਾ, ਨਹੀਂ ਆ ਜਾ ਥੱਲੇ, ਛਦੈਣੇ ਨਹੀਂ ਸਿੱਧੜ ਗਏ।
ਮੈਂ
ਨਹੀਂ ਆ ਜਾ, ਆ ਜਾ। ਆਹੇ ਰੱਬਾ ਵੇ, ਸਾਰੇ ਲੋਕਾਂ ਨੂੰ ਚੰਗੇ ਚੰਗੇ ਨਿਆਣੇ ਦੇ ਤੇ ਆ ਤੇਰੇ ਸਿੱਧ ਪੱਧਰੇ ਮੇਰੇ ਜੋਗੇ ਰੱਖੇ ਸੀ, ਕਮਲੇ ਮੇਰੇ ਜੋਗੇ ਰੱਖੇ, ਮੇਰੀ ਤੇ ਮੱਤੀ ਮਾਰੀ ਇਹਨਾਂ ਨੇ।
ਚੱਲ ਥੱਲੇ ਹੋ। ਚੱਲ ਚੱਲ ਬਾਬਾ। ਤੋਲ ਨਹੀਂ ਦਿੰਦੇ ਉਹ ਸੜਕ ਤੇ ਆ।
ਮੈਂ ਕੀ ਕਰਾਂ? ਇਹਨਾਂ ਨੇ ਲੱਗਦਾ ਮੈਨੂੰ ਵੀ ਪਾਗਲ ਕਰ ਦੇਣਾ। ਕੀ ਕਰਾਂ ਭੈਣਾ, ਮੈਂ ਬੜੀ ਤੰਗ ਹੈ। ਕੋਈ ਆ ਕੇ ਮੇਰਾ ਦੁੱਖ ਸੁਣੇ, ਕੋਈ ਕੋਈ ਆ ਕੇ। ਹਾਏ ਪੁੱਤ, ਏਦਾਂ ਦੇ ਕੰਮ ਕਿਉਂ ਕਰਦੀ ਐ?
ਤੁਹਾਨੂੰ ਪਤਾ ਇਦਾਂ ਦੀ ਹੈ ਤੇ ਮਗਰ ਨਹੀਂ ਰਿਹਾ ਜਾਂਦਾ ਤੁਹਾਡੇ ਕੋਲ।
ਹਾਏ ਹਾਏ,
ਮੰਮੀ ਆ ਤੇ ਕਿੰਨੂੰ ਸਿੱਧੀ ਧੀ ਨੂੰ ਜੰਮ ਲਿਆ
ਮੈਂ ਕੀ ਕਰਾਂ ਭੈਣਾ, ਸਾਰੇ ਸਿੱਧੇ ਸਿੱਧੇ ਸੋਕੀ ਨਾਲ ਚੰਗੇ ਚੰਗੇ ਨਿਆਣੇ ਲੋਕਾਂ ਘਰ ਰੱਬ ਨੇ ਦੇ ਤੇ ਆ ਸਿੱਧ ਪੱਧਰੇ ਤੇ ਪਾਗਲ ਕਿਤੇ ਮੇਰੇ ਜੋਗੇ ਰੱਖੇ ਸੀ।
ਤੂੰ ਚੁੱਪ ਕਰ ਵੇ।
ਮੈਂ ਕਿਤੇ ਰੱਬ ਦਾ ਕੀ ਵਿਗਾੜਿਆ ਸੀ? ਮੈਂ ਕੀ ਵਿਗਾੜਿਆ ਸੀ ਰੱਬ ਦਾ, ਜਿਹੜਾ ਤੇਰਾ ਸ਼ਦਾਈ ਪਾਗਲ ਜਿਹੇ ਨਿਆਣੇ ਮੈਨੂੰ ਦੇ ਤੇ ਰੱਬ ਨੇ? ਆਪ ਦੱਸ, ਇੱਕ ਅੱਧਾ ਮੈਨੂੰ ਵੀ ਚੱਜ ਦਾ ਰੱਬ ਦੇ ਦਿੰਦਾ ਤੇ ਉੱਥੇ ਕਿਤੇ ਘਾਟਾ ਪੈ ਚੱਲਿਆ ਸੀ ਨਿਆਣਿਆਂ ਦਾ, ਹੈਂ? ਹਾਂ, ਏਦਾਂ ਨਾ ਕਰਿਆ ਕਰ। ਹੁਣ ਜੇ ਤੂੰ ਡਿੱਗ ਪੈਂਦੀ ਹੈ ਤੇ ਤੇ ਲੱਤ ਬਾਂਹ ਟੁੱਟ ਜਾਣੀ ਸੀ। ਅੱਗੇ ਤੂੰ ਪੈਰ ਦਾ ਕਿੰਨਾ ਸੱਟ ਲਵਾਈ ਆ। ਚੁੱਪ ਕਰ, ਏਦਾਂ ਨਾ ਕਰਿਆ ਕਰ ਮੇਰਾ ਪੁੱਤ।
ਮੈਂ ਕੱਲ ਬਿੱਲੀ ਤੁਰਦੀ ਵੇਖੀ ਮੰਮੀ ਤੁਹਾਨੂੰ।
ਬਿੱਲੀ ਪੁੱਤ, ਉਹ ਤੇ ਜਾਨਵਰ ਆ, ਉਹ ਤੇ ਜਾਨਵਰ ਆ, ਉਹ ਤੇ ਭਾਵੇਂ ਜਿੱਥੇ ਮਰਜ਼ੀ ਚੜ ਜੇ ਤੇ ਪੂਸੀਆਂ ਮਾਰ ਮਾਰ ਕੇ। ਤੂੰ ਤੇ ਇਨਸਾਨ ਆ, ਤੂੰ ਤੇ ਮੇਰਾ ਪੁੱਤ ਆ ਸੋਹਣਾ ਜਿਹਾ।
ਤੁਸੀਂ ਮੈਨੂੰ ਕਦੇ ਇਨਸਾਨ ਸਮਝਿਆ ਵਾ?
ਅਸੀਂ ਤੇ ਪੁੱਤ ਸਮਝਦੇ ਆ, ਤੂੰ ਆਪ ਨਹੀਂ ਇਨਸਾਨ ਬਣਦੀ।
ਡੰਗਰਾਂ ਵਾਂਗੂ ਮਾਰਦੇ ਰਹਿੰਦੇ, ਝਿੜਕਾਂ ਮਾਰਦੇ ਰਹਿੰਦੇ।
ਤੂੰ ਕੰਮ ਹੀ ਏਦਾਂ ਦੇ ਕਰਦੀ, ਮੈਂ ਕੀ ਕਰਾਂ? ਮੇਰਾ ਕਿਹੜਾ ਜੀ ਕਰਦਾ ਵਾ ਤੈਨੂੰ ਝਿੜਕਾਂ ਮਾਰਨ ਨੂੰ? ਤੂੰ ਕਰਦੀ ਏਦਾਂ ਦੇ ਕੰਮ, ਮੈਂ ਕੀ ਕਰਾਂ? ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਮੈਂ ਨਾ ਚੁੱਪ ਕਰ, ਅੱਗੇ ਪੈਰ ਤੇ ਸੱਟ ਲਵਾਈ, ਹੱਡੀ ਹੁੱਡੀ ਟੁੱਟ ਗਈ।
ਚੁੱਪ ਕਰ। ਹਾਂ ਚੱਲ, ਏਦਾਂ ਨਾ ਕਰਿਆ ਕਰ, ਚੁੱਪ। ਜਦੋਂ ਕਿਤੇ ਵੀ ਜਾਣਾ ਨਾ, ਮੈਨੂੰ ਦੱਸ ਕੇ ਜਾਣਾ। ਹੁਣੇ ਆ ਪਿਓ ਤੇਰਾ ਆਇਆ ਕੰਮ ਤੋਂ ਤੇ ਉਹਨੇ ਤੈਨੂੰ ਵੇਖ ਲਿਆ ਖਤਰੋਂ ਕੇ ਖਿਲਾੜੀ ਬਣਦਿਆ। ਜੇ ਕਿਤੇ ਉਹ ਨਾ ਆਉਂਦਾ ਤੇ ਤੂੰ ਤਾਂ ਡਿੱਗ ਜਾਣਾ ਸੀ ਥੱਲੇ, ਤੇ ਮੈਂ ਤਾਂ ਅੰਦਰ ਕੰਮ ਕਰਨ ਦਾ ਹੀ, ਮੈਨੂੰ ਕੀ ਪਤਾ ਤੂੰ ਬਾਹਰ ਕੀ ਕਰਨ ਦੀ ਕੀ ਨਹੀਂ। ਮੈਂ ਤੇਰੇ ਮਗਰ ਮਗਰ ਰਿਹਾ ਕਰਾਂ ਕਿ ਕੰਮ ਧੰਦਾ ਕਰਾਂ, ਰੋਟੀਆਂ ਪਕਾ ਪਕਾ ਖਵਾਵਾਂ ਕਿ ਤੇਰੇ ਮਗਰ ਮਗਰ ਰਿਹਾ ਕਰਾਂ? ਮੈਂ ਕੀ ਕਰਾਂ?
ਦੱਸ ਕੇ ਜਾਇਆ ਕਰ।
ਹਾਂ, ਦੱਸ ਕੇ ਜਾਣਾ ਮੇਰਾ ਪੁੱਤ, ਜਿੱਥੇ ਜਾਣਾ, ਜੋ ਵੀ ਕਰਨਾ ਮੈਨੂੰ ਦੱਸ ਕੇ ਕਰਨਾ। ਮੈਂ ਮੰਮੀ ਆ ਕਰਨ ਲੱਗੀ, ਜੇ ਤੇ ਚੰਗਾ ਕੰਮ ਹੋਊ ਤੇ ਮੈਂ ਕਹੂੰ ਕਰ ਲਾ, ਜੇ ਨਹੀਂ ਤੇ ਪੁੱਤ ਨਹੀਂ ਕਰਨਾ।
ਮੰਮੀ ਮੈਂ ਸੋਫੇ ਤੇ ਚੱਲ ਜਾ?
ਹਾਂ, ਸੋਫੇ ਤੇ ਜਾ, ਬਹਿ ਜਾ ਸੋਫੇ ਤੇ। ਸੋਫੇ ਪੁੱਤ ਬਹਿਣ ਨੂੰ ਹੀ ਆ, ਬਹਿ ਜਾ ਮੇਰਾ ਪੁੱਤ ਸੋਫੇ।
ਨਹੀਂ, ਆਪੇ ਕਹਿਣਾ ਦੱਸ ਕੇ ਜਾਣਾ।
ਹਾਂ ਹਾਂ, ਆਹੋ, ਦੱਸ ਕੇ ਜਾ।
ਆ ਗੱਦੀ ਤੇ ਚੱਲ ਜਾ।
ਹਾਂ, ਚੱਲ ਜਾ, ਚੱਲ ਜਾ, ਬਹਿ ਜਾ ਜਿੱਥੇ ਮਰਜ਼ੀ ਬਹਿ ਜਾ ਪੁੱਤ, ਸੋਫੇ ਬਹਿਣ ਨੂੰ ਹੀ ਆ।
ਇੱਥੇ ਚੱਲ ਜਾ।
ਹਾਂ, ਇੱਥੇ ਬਹਿ ਜਾ, ਬਹਿ ਜਾ।
ਇੱਥੇ।
ਨਹੀਂ, ਉੱਤੇ ਨੀ ਪੁੱਤ, ਟੁੱਟ ਜੂ, ਬੈਕ ਸਾਈਡ ਵਾ।
ਮੈਨੂੰ ਦਾਦੀ ਉਹਦੀ ਟੈਨਸ਼ਨ ਆ।
ਨਹੀਂ, ਇੱਥੇ ਬਹਿ, ਇੱਥੇ, ਇੱਥੇ ਪੁੱਤ, ਸੋਫਿਆਂ ਤੇ ਬਹਿ।
ਇੱਥੇ ਬਹਿ ਜਾ।
ਹਾਂ, ਇੱਥੇ ਬਹਿ ਜਾ, ਬਹਿ ਜਾ। ਹੁਣ ਪੁੱਤ ਕਿ ਹੁਣ ਛਦਾਈਆਂ ਵਾਲੇ ਕੰਮ ਤੇ ਨਾ ਸ਼ੁਰੂ ਕਰ ਦੇ, ਇੱਕ ਥਾਂ ਤੇ ਬਹਿ ਜਾ ਟਿਕ ਕੇ, ਇੱਕ ਥਾਂ ਤੇ ਪੁੱਤ ਬਹਿ ਜਾ, ਕਦੀ ਉੱਤੇ ਕਦੀ ਉੱਤੇ।
ਅੱਜ ਬਾਦੀ ਚ ਦਾਣ ਕਹਿੰਦੇ।
ਭੈਣਾ ਚੁੱਪ ਕਰ ਜਾ, ਜ਼ੁਕਾਮ ਲਵਾਉਣਾ ਈ।
ਆ ਜ਼ੁਕਾਮ ਲੱਗ ਜੂ ਰੋ ਰੋ ਕੇ। ਚੱਲ ਮੇਰਾ ਪੁੱਤ।
ਮੈਨੂੰ ਕਮਲੀ ਕਮਲੀ ਕਹਿੰਦੀ ਰਹਿੰਦੀ ਨਾ। ਮੈਂ ਵੇਖਿਆ ਆਂਦੇ ਡੈਡੀ ਨੂੰ ਮੈਂ ਸਾਰੇ ਦੱਸਣਾ, ਡੈਡੀ ਨੇ ਮਗਰੋਂ ਕੀ ਗੱਲਾਂ ਕਰਦੀ ਰਹਿੰਦੀ ਆ। ਡੈਡੀ ਨੂੰ ਵੀ ਦੱਸਣਾ ਕੀ ਕੀ ਗਾਲਾਂ ਕੱਢਦੀ, ਗੁੱਡ ਮਾਸੀ ਨੂੰ ਵੀ ਦੱਸਣਾ ਉਹਨੂੰ ਕੀ ਕਹਿੰਦੀ, ਰਿੰਪੀ ਮਾਸੀ ਨੂੰ ਵੀ ਦੱਸਣਾ ਉਹਦੇ ਬਾਰੇ ਕੀ ਕਹਿੰਦੀ, ਉਹਦੇ ਮੁੰਡਿਆਂ ਬਾਰੇ ਕੀ ਕਹਿੰਦੀ, ਕੋਮਲ ਦੀਦੀ ਨੂੰ ਵੀ ਦੱਸਣਾ। ਮੈਂ ਕਹਿਣਾ ਤੇਰੀ ਕੁੜੀ ਨੂੰ ਏਦਾਂ ਕਹਿੰਦੀ ਆ।
ਦੱਸ ਦੇ। ਆ ਹਾਏ ਨੀ, ਹਾਏ ਨੀ, ਕਿਤੇ ਸ਼ਦੈਣੇ, ਕਿਤੇ ਮੇਰੀ ਜੇ ਬਣੀ ਆ ਕਿਸੇ ਨਾਲ ਤੇ ਬਣੀ ਰਹਿਣ ਦੇ, ਬਣੀ ਰਹਿਣ ਦੇ।
ਤੂੰ ਮੈਨੂੰ ਕਮਲੀ ਕਹਿੰਦੀ ਆ।
ਨਹੀਂ ਨੀ ਕਿਤੇ ਲੜਾਈ ਨਾ ਮੇਰੀ ਪਵਾ ਕੇ ਰੱਖਦੀ, ਮੈਂ ਤੇ ਕਿਸੇ ਦੀਆਂ ਕੋਈ ਗੱਲਾਂ ਨਹੀਂ ਕਰਦੀ, ਝੂਠੀਆਂ ਹੀ ਦੱਸ ਦੇਂਗੀ।
ਮੈਨੂੰ ਕਮਲੀ ਕਹਿੰਦੀ। ਮੈਂ ਮੈਂ ਸਿਆਣੀ ਬਣ ਕੇ ਦਿਖਾਉਣਾ ਹੁਣ ਉਹਨਾਂ ਨੂੰ।
ਹਾਏ ਹਾਏ, ਤੂੰ ਜਿਹੜੀ ਮਾੜੀ ਮੋਟੀ ਹੈਗੀ ਤੂੰ ਉਹ ਵੀ ਕਮਲੀ ਬਣ ਜਾਣਾ ਵਾ, ਲੋਕਾਂ ਨੇ ਕਹਿਣਾ ਛਦੈਣ ਇਹਨਾਂ ਘਰ ਰੱਖੀ ਲੜਾਈਆਂ ਪਾਉਣ ਨੂੰ, ਆਹ ਕੀ ਕਰਨ ਡਈ ਆ?
ਹਮ, ਮੈਂ ਚਾਹੁੰਦਾ ਤੇ ਡੈਡੀ ਨੂੰ ਵੀ ਦੱਸਣਾ ਵੇਖੀ। ਇਹ ਐਨਕਾਂ ਮੇਰੀਆਂ।
ਚੰਨ ਦੇ ਡੈਡੀ ਤੇ ਚੰਨ ਦਾ ਡੈਡੀ ਤੇ ਵਿਚਾਰਾ ਭੋਲਾ ਪੰਛੀ ਆ, ਉਹਨੂੰ ਤਾਂ ਕੁਛ ਵੀ ਨਹੀਂ ਕਹਿੰਦੀ ਮੈਂ। ਉਹਨੂੰ ਉਹਨੂੰ ਮੈਂ ਵਿਚਾਰੇ ਨੂੰ ਕੀ ਕਹਿਣਾ, ਨਾਲੇ ਉਹ ਮੈਨੂੰ ਕੀ ਕਹਿੰਦਾ ਜਿਹੜਾ ਮੈਂ ਉਹਨੂੰ ਕਹਿਣਾ।
ਮੈਂ ਕਹਿਣਾ ਮਾਮਾ ਜੀ ਤੁਹਾਡੇ ਮੁੰਡਿਆਂ ਨੂੰ ਏਦਾਂ ਕਹਿੰਦੀ ਆ ਵੀ।
ਮੈਂ ਪੁੱਛ, ਚੱਲ ਦੱਸਦੀ ਤੂੰ ਜਿਹੜਾ ਦੱਸਣਾ।
ਕੋਮਲ ਨੂੰ ਦੱਸਾਂ, ਮੈਂ ਕਹਿਣਾ ਤੇਰੀ ਕੁੜੀ ਨੂੰ ਕਹਿੰਦੀ ਲੋਲੀ।
ਤੇ ਉਹ ਵੀ ਤੇਰੇ ਵਰਗੀ ਆ।
ਐਵੇਂ ਹੀ ਮੈਂ ਉਹਨੂੰ ਕਿੰਨੀ ਸੋਹਣੀ ਆ ਐਵੇਂ। ਅੱਜ ਤੁਸੀਂ ਹੁਣ ਮੈਨੂੰ ਖਾਣ ਪੀਣ ਨੂੰ ਨਹੀਂ ਦਿੰਦੇ ਤੇ ਤਾਂ ਮੇਰਾ ਰੰਗ ਕਾਲਾ ਹੋ ਗਿਆ ਤੇ ਮੂੰਹ ਲਿੱਸਾ ਹੋ ਗਿਆ।
ਹੂੰ, ਵੇਖਾਂ ਬਹੁਤ ਹੈ ਹੀ ਨਾ ਤੂੰ ਹੂਰ ਪਰੀ। ਹਾਂ,
ਹੂਰ ਪਰੀ ਮੈਂ, ਪਾਪਾ ਦੀ ਪਰੀ ਮੈਂ।
ਵਾਕਿਆ ਤੂੰ ਪਰੀ ਆ ਪਾਪਾ ਦੀ, ਪਰਾਂ ਵਾ, ਪਰੀ ਕਾਹਦੀ ਆ? ਆ ਤੂੰ ਤਾਂ ਵਿਹਲੀ ਆ। ਮੇਰੀ ਗੱਲ ਸੁਣ, ਹੁਣ ਬੰਦਿਆਂ ਵਾਂਗੂ ਇੱਥੇ ਬਹਿ ਜਾ, ਹੁਣ ਉੱਠ ਕੇ ਕਿੱਧਰ ਇੱਧਰ ਉੱਧਰ ਨਾ ਜਾਈਂ, ਮੈਂ ਕੋਈ ਕੰਮ ਕਰ ਲਾਂ। ਕਿੰਨਾ ਬਾਰਾਂ ਵੱਜ ਗਏ ਆ ਤੇ ਅਜੇ ਤੱਕ ਤੇਰੇ ਦੁਆਲੇ ਬੈਠੀ, ਕੋਈ ਆ ਜਾਊ ਤਾਂ ਕੀ ਆਖੂ ਵੀ ਇਹਨਾਂ ਘਰ ਕਿੰਨਾ ਖਲਾਰਾ ਪਿਆ।
ਐਵੇਂ ਬੋਲੀ ਜਾਂਦੀ ਹੈ।
ਆਹੋ, ਹੁਣ ਚੁੱਪ ਕਰਕੇ ਤੇ ਬਹਿ ਜਾ, ਮੈਨੂੰ ਕੰਮ ਕਰ ਲੈਣ ਦੇ।
ਦੀਦੀ, ਕੀ ਵੇਖਦੀ ਪਈ ਬੁਰਜੀ ਵੱਲ? ਕੀ ਆ? ਕੀ ਹੋਇਆ ਭੈਣਾ?
ਕੀੜੇ ਚੜ੍ਹਦੇ ਆ ਮੰਮੀ, ਨਾ ਚੜਨਾ।
ਹਾਂ ਭੈਣਾ, ਉਹ ਤੇ ਕੀੜੀ ਆ, ਕਿਤੇ ਵੀ ਚੜ ਸਕਦੀ ਆ।
ਹੈਗੀ ਤੇ ਕੁੜੀ ਆ ਮੰਮੀ, ਕੁੜੀ ਆ।
ਉਹ ਪਰ ਜਾਨਵਰ ਵਾ। ਮੇਰੀ ਕਿੰਨੀ ਸੋਹਣੀ ਭੈਣ, ਉਹ ਜਾਨਵਰ ਥੋੜੀ ਆ। ਚੁੱਪ ਕਰ।
ਚੁੱਪ।
ਮੰਮੀ, ਮੰਮੀ, ਆ ਰੋਈ ਜਾਂਦੀ।
ਹਾਂ, ਹੁਣ ਕੀ ਹੋ ਗਿਆ ਇਹਨੂੰ?
ਕਹਿੰਦੀ ਕੀੜੀ, ਕਹਿੰਦੀ ਕੀੜੀ ਚੜਦੀ ਪਈ, ਮੈਂ ਵੀ ਚੜਨਾ।
ਨਹੀਂ, ਹੁਣ ਕੀ ਹੋ ਗਿਆ ਵਾ? ਚੁੱਪ ਕਰ, ਉਹਦੀ ਸੁਣ ਲੈ, ਚੁੱਪ ਕਰ ਜਾ ਤੂੰ। ਕੀ ਹੋ ਗਿਆ? ਕੀ ਹੋਇਆ? ਕੀ,
ਕੀੜੇ ਚੜ੍ਹਦੇ ਤਾਂ ਮੰਮੀ ਚੜਨਾ।
ਕਿੱਥੇ ਕੀੜੀ? ਕਿਹੜੀ ਕੀੜੀ? ਤੇ ਚੜ ਲੈਣ ਦੇ ਕੀੜੀ ਨੂੰ, ਉਹ ਕੀੜੀ ਨੂੰ ਚੜਨ ਦੇ। ਨਹੀਂ, ਮੇਰੀ ਗੱਲ ਸੁਣ ਇੱਕ, ਤੂੰ ਜਾਨਵਰਾਂ ਵੱਲ ਵੇਂਦੀ ਰਹਿਨੀ ਹੈ।
ਆਈ
ਕਦੀ ਤੂੰ ਵੇਹਨੀ ਆ ਵੀ ਉਹ ਚੜ ਗਈ ਆ ਬਿੱਲੀ, ਕਦੀ ਉਹਦੀਆਂ ਰੀਸਾਂ ਕਰਨ ਲੱਗ ਪੈਂਦੀ। ਹੁਣ ਕੀੜੀ ਚੜ ਗਈ ਤੇ ਚੜ ਲੈਣ ਦੇ ਕੀੜੀ ਨੂੰ।
ਤੇ ਇਹਨਾਂ ਦੀਆਂ ਰੀਸਾਂ ਕਰਨੀਆਂ, ਤੁਹਾਡੀਆਂ ਕਿਹੜਾ ਭਾਂਡੇ ਧੋਣ ਲੱਗ ਪਾ।
ਤੁਹਾਡੀਆਂ ਪੁੱਤ ਕਰ, ਕੱਲ ਨੂੰ ਇਹੋ ਕੰਮ ਆਉਣੀਆਂ ਤੇਰੇ।
ਮੈਂ ਨੀ
ਆ ਆ ਨਹੀਂ ਆਉਣੀਆਂ ਕੀੜੀ ਦੀ ਕਰ ਲਈ ਰੀਸ, ਬਿੱਲੀ ਦੀ ਕਰ ਲਈ। ਇਹ ਕੀੜੀਆਂ ਬਿੱਲੀਆਂ ਨੇ ਨਹੀਂ ਤੇਰੇ ਨਾਲ ਜਾਣਾ। ਜਿਹੜਾ ਕੰਮ ਸਿੱਖੇਂਗੀ ਨਾ ਘਰ ਦੇ, ਇਹਨਾਂ ਨੇ ਜਾਣਾ ਤੇਰੇ ਨਾਲ।
ਮੈਂ ਚੜਨਾ ਨਾ ਮੰਮੀ ਚੜਨਾ।
ਤੇ ਤੇਰੇ ਕੋਲ ਚੜਿਆ ਜਾਣਾ ਵਾ
ਤੇਰੇ ਕੋਲ ਚੜਿਆ ਜਾਣਾ, ਹੱਡੀਆਂ ਕਰਵਾਉਂਗੀ।
ਹੈ ਸ਼ਦੇ ਪੁੱਤ।
ਰਹਿਣ ਜੀ,
ਨਹੀਂ ਨਹੀਂ ਜਾਨੀ ਆ।
ਤੂੰ ਰਹਿਣ ਦੇ।
ਕੰਧ
ਨਹੀਂ, ਤੂੰ ਚੜ ਜਾਏਂਗੀ ਕੰਧ ਤੇ, ਐਵੇਂ ਸਿਰ ਦੇ ਕੇ ਸੱਟ ਪੇ ਲਾਂਗੇ, ਉੱਤੋਂ ਲਾਹ ਕੇ ਲਿਆਦਾ। ਹੁਣ ਕੰਧ ਨੂੰ ਚੰਬੜ ਗਈ ਆ। ਇੱਧਰ ਬਹਿ, ਇੱਥੇ ਬਹਿ।
ਮੈਂ ਚੜ ਜਾਣਾ।
ਕਿਉਂ ਤੂੰ ਮੇਰਾ ਲਹੂ ਪੀਨੀ? ਕਿਉਂ ਪੀਨੀ? ਕਿਉਂ ਮੈਨੂੰ ਤੰਗ ਕਰਦੀ? ਇੱਕ ਥਾਂ ਤੇ ਟਿਕ ਕੇ ਬਹਿ ਜੇ, ਇੱਕ ਥਾਂ ਤੇ ਟਿਕ ਕੇ ਬਹਿ ਜਾ ਕਰ।
ਕਿੱਥੇ ਪੀਣੀ ਇੰਨੀ ਮੋਟੀ ਤੂੰ ਹੈਗੀ ਮਾਂ।
ਕੱਲ ਨੂੰ ਮੈਂ ਤੇਰਾ ਵਿਆਹ ਕਰਨਾ ਆ, ਮੈਂ ਕੀ ਕਹੂੰਗੀ ਉਹਨਾਂ ਨੂੰ? ਉਹਨਾਂ ਨੇ ਕਹਿਣਾ ਸਿੱਧਰੀ ਜੀ ਅਸ਼ਦੈਣ ਸਾਡੇ ਜੋਗੀ ਰੱਖੀ ਸੀ। ਉਹਨਾਂ ਮੈਨੂੰ ਛੱਤੀ ਛੱਤੀ ਤੈਨੂੰ ਗੱਲਾਂ ਕਰਨੀਆਂ, ਨਾਲ ਮੈਨੂੰ ਕਰਾਏਂਗੀ।
ਤੇ ਮੇਰਾ ਕੱਲ ਸੱਚੀ ਵਿਆਹ ਵਾ?
ਸਾਡੀ ਕੀ ਕਿਸਮਤ।
ਮੈਂ ਦੱਸ ਦੂੰ, ਮੇਰਾ ਸੱਚੀ ਵਿਆਹ ਕੱਲ ਹੈ?
ਆਹੋ, ਕੱਲ ਨੂੰ ਵਿਆਹ ਤੇਰਾ।
ਸੱਚੀ? ਹਾਏ, ਉਹ ਜਦੋਂ ਆਊਗਾ ਮੇਰਾ ਲਾੜਾ, ਉਹ ਵੀ ਇੱਥੇ ਚੜੂਗਾ।
ਕੱਲ ਦੇ ਮਤਲਬ ਸ਼ਦੈਣੇ, ਕੱਲ ਨੂੰ, ਸਾਲ ਨੂੰ, ਦੋ ਸਾਲਾਂ ਨੂੰ, ਚੌਂ ਸਾਲਾਂ ਨੂੰ, ਉਹ ਮਤਲਬ ਹੁੰਦਾ। ਕੱਲ ਦਾ ਮਤਲਬ ਇਹ ਥੋੜੀ ਵੀ ਕੱਲ ਹੀ ਤੇਰਾ ਮੈਂ ਵਿਆਹ ਧਰਤਾ।
ਮੈਨੂੰ ਨੀ ਪਤਾ, ਮੇਰਾ ਹੁਣ ਜਿੱਥੋਂ ਮਰਜ਼ੀ ਕੱਲ ਵਿਆਹ ਕਰ ਵੇ।
ਹੁਣ ਕੱਲ ਮੈਂ ਇੱਥੇ ਤੇਰਾ ਕਿੰਨਾ ਲੱਭ ਕੇ ਰੱਖਿਆ ਪ੍ਰਾਹੁਣਾ ਵੀ ਜਿਹੜਾ ਮੈਂ ਕੱਲ ਹੀ ਵਿਆਹ ਕਰਦਾ।
ਮੈਨੂੰ ਤੂੰ ਕਿਹਾ ਵਾ ਉਹਨੂੰ ਮੇਰਾ ਕੱਲ ਵਿਆਹ ਕਰ ਵੇ।
ਆ ਹਾਏ ਨਹੀਂ, ਇਹਦੇ ਸਾਹਮਣੇ ਕੀ ਗੱਲ ਕਰਨੀ ਤੇ ਕੀ ਨਹੀਂ ਕਰਨੀ ਹੈ। ਗੱਲ ਵੀ ਕਰੋ ਤਾਂ ਸੋਚ ਸਮਝ ਕੇ ਕਰੋ ਇਹਦੇ ਸਾਹਮਣੇ। ਜਿਹੜੀ ਗੱਲ ਬਸ ਸੁਣ ਲੈਂਦੀ, ਫੜ ਹੀ ਲੈਂਦੀ ਆ ਇਹ।
ਮੈंने ਤੇ ਕਵਲ ਦੀ ਮੰਮੀ ਨੂੰ ਦੱਸ ਦੇਣਾ, ਤੇ ਉਹਨੂੰ ਕੀ ਕਹਿੰਦੀ ਆ ਵੀ?
ਮੈਂ ਕੀ ਕਹਿੰਨੀ ਕਵਲ ਦੀ ਮਾਂ ਨੂੰ?
ਤੂੰ ਕਹਿੰਦੀ ਉਹ ਹੱਸਦੀ ਰਹਿੰਦੀ, ਇੱਧਰ ਜਾਂਦੀ ਉੱਧਰ ਆਉਂਦੀ, ਇੱਧਰ ਜਾਂਦੀ ਉੱਧਰ ਆਉਂਦੀ ਆ।
ਹੈ ਸ਼ਦੈਣੇ, ਮੇਰੀ ਨਾ ਹੁਣ ਉਹਦੇ ਨਾਲ ਨਾ ਮੇਰੀ ਲੜਾਈ ਪਵਾ ਦੀ।
ਮੈਂ ਮਾਣਾ ਦੀ ਮੰਮੀ ਨੂੰ ਵੀ ਦੱਸ ਦੇਣਾ ਫਿਰ, ਵੇਖੀ।
ਕੀ ਦੱਸੇਂਗੀ ਮਾਂ ਦੀ ਮਾਂ ਨੂੰ?
ਮੈਂ ਕਹਿਣਾ ਕਹਿੰਦੀ ਵੀ ਇਹ ਆਪ ਕੰਮ ਨਹੀਂ ਕਰਦੀ, ਕੁੜੀ ਕੋ ਸਾਰਾ ਕੰਮ ਕਰਾਉਂਦੀ, ਆਪ ਗੱਲਾਂ ਮਾਰਦੀ ਰਹਿੰਦੀ ਆ ਵੀ।
ਹਾਂ ਹਾਏ
ਮੈਨੂੰ ਨੀ ਪਤਾ, ਮੇਰਾ ਜਿੱਥੋਂ ਮਰਜ਼ੀ ਵਿਆਹ ਕਰ।
ਨੀ ਕਰ ਦੂ ਤੇਰਾ ਵਿਆਹ, ਨੀ ਤੇਰਾ ਵਿਆਹ ਰਹਿ ਚੱਲਿਆ ਕਿਤੇ ਹੈ? ਜਿਹੜੇ ਖੜਨਗੇ ਤੈਨੂੰ ਤਰ ਜਾਣਗੇ ਹੈ।
ਨਹੀਂ ਤਾਂ ਹੈਂ, ਕਿੱਦਾਂ? ਇੱਦਾਂ
ਆਹੋ, ਏਦਾਂ ਹੀ ਤਰਨਗੇ, ਡੁੱਬਣਗੇ ਅਗਲੇ।
ਇੱਦਾਂ।
ਆਹੋ, ਏਦਾਂ ਡੁੱਬਣਗੇ, ਨਾਲੇ ਤਾਂ ਤੈਨੂੰ ਗੱਲਾਂ ਕਰਨਗੇ, ਨਾਲੇ ਮੈਨੂੰ ਕਰਨਗੇ ਜਾਂ ਕਮਲੀ ਜੀ ਜੰਮ ਕੇ ਸਾਡੇ ਜੋਗੀ ਰੱਖੀ ਸੀ।
ਕਮਲੀ ਕਮਲੀ ਕਹਿੰਦੀ ਨਾ ਮੈਨੂੰ, ਵੇਖੀ ਨਾ ਸੋਹਣੀ ਬਣ ਕੇ ਦਿਖਾਉਂਦੀ ਮੈਂ। ਵੇਖੀ, ਵੇਖੀ ਸੋਹਣੀ ਬਣ ਕੇ ਦਿਖਾਉਂਦੀ ਮੈਨੂੰ। ਕਮਲੀ ਕਮਲੀ ਕਹਿੰਦੀ ਆ ਨਾ।
ਮੈਂ ਕੀ ਸੋਹਣੀ ਬਣ ਕੇ ਵੇਖੀ। ਐਵੇਂ ਮੈਨੂੰ ਕਮਲੇ ਕਮਲੇ ਕਹਿੰਦੇ, ਕਿੰਨਾ ਪਤਾ ਮੈਨੂੰ ਮੇਕਅਪ ਕਰਨ ਦਾ। ਕਿੰਨੀ ਸੋਹਣੀ ਲੱਗਣ ਦੀ ਮੈਂ। ਤੂੰ ਹੱਸੀ ਜਾਨਾ। ਮੰਮੀ ਨੀ ਮੰਮੀ।
ਹਾਂ, ਕੀ ਆ?
ਇੱਧਰ ਵੇ, ਮੈਂ ਤਿਆਰ ਹੋ ਗਈ, ਕਿੰਨੀ ਸੋਹਣੀ ਲੱਗਣ ਦੀ ਮੈਂ।
ਹਾਏ ਹਾਏ ਨੀ ਭੈਣਾ, ਆ ਆ ਕੀ ਕੀਤਾ? ਆ ਆ ਕੀ ਆ?
ਇਹ ਮੇਰਾ ਹੇਅਰ ਸਟਾਈਲ ਆ, ਖਰਾਬ ਨਾ ਕਰ ਦੀ, ਪਾਰਲਰ ਖੋਲਣਾ ਮੈਂ।
ਆ ਕੀ ਕੀਤਾ ਈ?
ਇਹ ਸੁਰਖੀ ਲਾਈ ਆ।
ਸੁਰਖੀ ਲਾਈ ਆ? ਐਦਾਂ ਲਾਈਦੀ ਆ ਸੁਰਖੀ? ਹੈ, ਮਾੜੀ ਮੋਟੀ ਜਿਹੜੀ ਚੰਗੀ ਲੱਗਦੀ ਸੀ ਫੜਾ ਇਧਰ।
ਇਦਾਂ ਲਾਈ ਦੀ ਆ।
ਉਹ ਉਹ ਵੀ ਕੀ ਜਲੂਸ ਕੱਢ ਲਿਆ ਹੈ। ਸ਼ੀਸ਼ੇ ਵੇਖ ਵੇਂਦੀ, ਸ਼ੀਸ਼ਿਆਂ ਦਾ ਵੇਖ ਕਿੱਡਾ ਪਤਾ ਤੇ ਬੂਥਾ ਵੇਖ ਕਿੱਦਾਂ ਇਹਨੇ ਰੰਗਿਆ ਤੇ ਜਲੂਸ ਹੀ ਕੱਢ ਲਿਆ ਆਪਣਾ। ਇਹਦਾ ਵਿਆਹ ਦਾ ਵੇਖ ਕਿੱਡਾ ਸ਼ੌਂਕ ਹੈ ਵਿਆਹ ਨੂੰ, ਤੇ ਆਂਦੀ ਵੀ ਕੱਲ ਹੀ ਮੇਰਾ ਵਿਆਹ ਕਰ ਦੇ, ਤੇ ਮੇਕਅਪ ਕਰਨ ਦਾ ਕਿਤੇ ਪਤਾ ਨਹੀਂ ਸਿਰ ਨਾਲ। ਆ ਆ ਕੀ ਆ ਕੀ ਆ ਆ ਕੀ ਜਲੂਸ ਕੱਢਿਆ?
ਇਹ ਮੇਰਾ ਪਰਸ ਆ।
ਪਾਫਿਆ ਨਹਾਤੀ ਹੈ ਨਹੀਂ, ਸਿਰ ਦਾ ਮੂੰਹ ਨਹੀਂ ਧੋਤਾ, ਨਹਾਤੀ ਨੀ, ਪੱਫ ਨੂੰ ਅੱਗ ਲੱਗੀ ਇਹਦੇ।
ਕਿਉਂ ਨਹੀਂ ਧੋਤਾ?
ਚੱਲ ਪਹਿਲਾਂ ਨਹਾ ਲਾ, ਫਿਰ ਮੈਂ ਤੇਰਾ ਸੋਹਣਾ ਜਿਹਾ ਸਿਰ ਵਾਹ ਦੂੰਗੀ। ਚੱਲ ਮੇਰਾ ਪੁੱਤ, ਚੱਲ ਵਾਹ ਲਈ, ਪਹਿਲਾਂ ਨਹਾ ਤੇ ਲਾ।
ਮੈਂ ਆਪੇ ਆਉਣਾ ਵਾ। ਮੈਂ ਮੈਂ ਨਹੀਂ ਨਹਾਉਣਾ ਅਜੇ।
ਨਾ ਨਾਲੇ ਬੂ
ਅਜੇ ਪਿਛਲੇ ਐਤਵਾਰ ਤੇ ਨਹਾਤੀ ਸੀ।
ਨਹਾ ਲਾ ਮੇਰਾ ਪੁੱਤ, ਫਿਰ ਕੀ ਹੋਇਆ ਪਿਛਲੇ ਹਫਤੇ ਨਹਾਤੀਆਂ ਤੇ? ਉਹ ਵੀ ਵੀਰ ਤੇਰੇ ਨੇ ਵੀ ਨਹਾ ਲਿਆ। ਇੱਧਰ ਵੇਖ, ਨਹਾ ਲਿਆ ਉਹਨੇ, ਸਗੋਂ ਨਹਾ ਲਿਆ, ਤੂੰ ਮਗਰ ਰਹਿ ਗਈ ਆ। ਨਹਾ ਲਾ ਤੂੰ ਵੀ ਨਹਾ ਕੇ ਤੇ
ਇਹ ਤੇ ਹਜੇ ਨਹਾਤਾ ਨਹੀਂ, ਕਿੰਨੇ ਦਿਨ ਹੋ ਗਏ ਤਾਂ ਨਹਾਤਾ। ਮੈਂ ਨੀ, ਮੈਂ ਹੁਣ ਮਹੀਨੇ ਬਾਅਦ ਹੀ ਨਹਾਉਣਾ ਵਾ, ਬਸ ਹੋ ਜਾ, ਪਿਛਲੇ ਐਤਵਾਰ ਨਹਾਤੀ ਅਜੇ।
ਹਾਏ ਹਾਏ ਪੁੱਤ, ਇੰਨੇ ਚਿਰ ਥੋੜੀ ਰੰਗ ਕਾਲਾ ਹੋ ਜਾਣਾ ਈ। ਹਾਂ ਮੇਰਾ ਪੁੱਤ, ਨਾ ਪੁੱਤ, ਇਹ ਤੇ ਇੰਨੇ ਇੰਨੇ ਦਿਨ ਥੋੜੀ ਪਾਈ ਤੇ ਪਾਣੀ ਗਰਮ ਹੋਇਆ, ਨਹਾ ਲਾ ਤੂੰ। ਕਿਹੜਾ ਠੰਡੇ ਪਾਣੀ ਨਾਲ ਨਹਾਉਣਾ? ਏਦਾਂ ਨਾ ਕਰਿਆ ਕਰ, ਨਾ ਮੈਨੂੰ ਤੰਗ ਕਰਿਆ ਕਰ, ਨਾ ਕਰਿਆ ਕਰ, ਨਾ ਕਰਿਆ ਕਰ ਪੁੱਤ ਤੰਗ ਮੈਨੂੰ, ਮੇਰੇ ਆਖੇ ਲੱਗ ਜਿਆ ਕਰ ਜਿੱਦਾਂ ਮੈਂ ਕਹਿੰਦੀ ਹੁੰਨੀ ਆ।
ਮੈਂ ਨਹੀਂ ਗਰਮ ਨਾਲ ਨਹਾਉਣਾ। ਮੈਂ ਹੁਣ ਮੇਕਅਪ ਕੀਤਾ, ਮੇਰਾ ਸਾਰਾ ਹੀ ਲੱਥ ਜਾਣਾ।
ਕੋਈ ਨੀ, ਦੁਬਾਰਾ ਕਰ ਲਈ, ਦੁਬਾਰਾ ਕਰ ਲਈ ਮੇਰਾ ਪੁੱਤ। ਵੇਖ ਮੇਕਅਪ ਕਿੱਡਾ ਸੋਹਣਾ ਮੇਰੇ ਪੁੱਤ ਨੇ, ਕੁਛ ਦੇਣ ਜੀ ਹੈਗੀ, ਮੇਕਅਪ ਕੀਤਾ ਵੇਖ ਕਿੱਦਾਂ। ਚੱਲ ਨਾ ਤੂੰ ਨਹਾ ਤੇ ਮੈਂ ਕੱਪੜੇ ਸੁੱਕਣੇ ਪਾਵਾਂ, ਨਹਾ ਤੂੰ।
ਉਈ ਉਈ ਦੀਦੀ, ਨਾ ਮੇਰਾ ਠੰਡ ਲੱਗਣੀ।
ਆ ਫੜੀ ਜੂੰ ਫੜੀ ਮੇਰੀ, ਮੈਂ ਆਪੇ ਫੜ ਲੂੰ।
ਉਈ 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 ਉਈ।
ਆਹ ਹਾਏ ਤੇਰੇ ਸ਼ਦਾਈਆਂ ਦੇ ਮਹਾ ਮਹਾ ਉਹ ਨਹਾਉਣ ਲੱਗੀ ਸੀ ਤੇ ਉਹ ਆ ਕੇ ਤੇ ਉਹਨੂੰ ਛੇੜ ਦਿੱਤਾ। ਚੱਲ ਇੱਧਰ ਆ, ਇੱਧਰ ਆ ਤੂੰ ਨਹਾ।
ਅੰਸ਼,
ਜੋ ਤੂੰ ਦੇਹ
ਹਾਂਜੀ।
ਇਧਰ ਆ ਪੁੱਤ, ਸਿਰ ਵਾਹ ਦਾ ਤੇਰਾ ਕਿੰਨਾ ਹਨੇਰਾ ਹੋ ਗਿਆ ਵਾ, ਗੁੱਡੀਆਂ ਡਾਉਂਦਾ ਰਿਹਾ ਅੱਜ ਸਾਰੀ ਦਿਹਾੜੀ।
ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ।
ਆ ਜਾ ਸਿਰ ਵਾਲਾ। ਚਲਾ
ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ।
ਆ ਦੂਜਾ ਤੇਲ ਲਾਉਣਾ ਸੱਚ।
ਤੂੰ ਦਰਿਆਉ।
ਆ ਕਿਉਂ?
ਉਹ ਤੇ ਲਾਉਣਾ ਨਾ। ਚਲਾ ਤੇ ਸਵੇਰ ਦਾ ਸਿਰ ਨਹਾ ਕੇ ਤੇ ਗੁੱਡੀਆਂ ਦਿਵਾਲੇ ਹੋਇਆ, ਤੈਨੂੰ ਸਿਰ ਦਾ ਨੀ ਚੇਤਾ ਵੀ ਸਿਰ ਵੀ ਮੋਣਾ, ਹਨੇਰਾ ਹੋਣ ਡਿਆ। ਉਧਰੋਂ ਹੁਣ ਮੈਂ ਰੋਟੀ ਪਾਣੀ ਕਰਨਾ ਵਾ, ਹੁਣ ਤੁਹਾਡੇ ਸਿਰ ਵੀ ਅਜੇ ਵਗਣ ਵਾਲੇ ਆ।
ਦੋ ਮਿੰਟ ਤਾਂ ਲੱਗੇ ਆ।
ਦੋ ਮਿੰਟ ਲੱਗੇ, ਵੇਖ ਕਿੰਨਾ ਹਨੇਰਾ ਹੋ ਗਿਆ ਬਾਹਰ।
ਹਾਂ, ਹੁਣ ਤਾਂ ਸੱਤ ਦਸ ਹੋਈ ਸੀ, ਉਹਦੇ ਮੈਂ ਗੁੱਡਾ ਢੋਣ ਲੱਗਾ।
ਚੋ
ਹੂੰ ਹੂੰ।
ਪਰੇ ਹੋ, ਮੇਰਾ ਵਾਹ ਪਹਿਲਾਂ।
ਆਈ
ਵਾਹ ਲੈਂਦੇ ਉਹਦਾ ਉਹਦਾ ਮੈਂ ਸ਼ਮ ਤੇ ਪੁੱਤ ਵਾਹ ਲੈਂਦੇ ਇਹਦਾ ਸਦੈਨ ਜੀ ਦਾ।
ਮੈਨੂੰ ਨੀ ਪਤਾ, ਪਹਿਲਾਂ ਮੇਰਾ ਵਾਹ ਵੀ। ਮੈਂ ਸ਼ੈਤਾਨ ਨਹੀਂ ਆ।
ਤੂੰ ਸਿਆਣਾ ਨਾ ਮੇਰਾ ਪੁੱਤ, ਤੇਰਾ ਮੈਂ ਬਾਅਦ ਚ ਵਾਹੂੰ।
ਮਾਂ ਮੈਂ ਵੀ ਸਿਆਣੀ ਆ ਵੀ।
ਆ ਮੇਰੇ ਬਾਲ ਆ ਗਏ।
ਰਾ ਵੇਖ ਚੁੰਡੀ ਤੇ ਵੇ ਫੁੱਲਾਂ ਵਾਲੀ ਲਾਈ ਆ ਕਿੱਦਾਂ।
ਆਪੇ ਤੇ ਕਿਹਾ ਕੱਲ ਤੇਰਾ ਵਿਆਹ ਵਾ ਤੇ ਹੁਣ ਮੈਂ ਫਿਰ ਸਮਾਨ ਨਹੀਂ ਲਿਆਉਣਾ। ਭਾਈ ਆਇਆ ਸੀ ਗਲੀ ਚ, ਮੈਂ ਲੱਲੀ ਫਿਰ।
ਹਾਂ ਆ ਲੋ ਲਾ ਕਿੱਦਾਂ ਕੀਲ ਭੇਟੀਆਂ ਈ। ਵਿਆਹ ਦਾ ਕਿੱਡੀ ਆਖਰ ਆਈ ਆ ਵੀ ਵਿਆਹ ਕਰ ਦੋ ਇਹਦਾ, ਹੈ ਚੱਜ ਭਾਵੇਂ ਹੋਵੇ ਨਾ ਉੱਥੇ ਵਸਣ ਦਾ।
ਕਰਾਉਣਾ ਨਹੀਂ ਆ, ਤੂੰ ਵੀ ਤੇ ਕਰਾ ਕੇ ਆਈ ਆ ਸਾਡੇ ਘਰੇ।
ਮੈਂ ਕੁਛ ਦੇਣ ਥੋੜੀ, ਮੈਂ ਜੇ ਵਿਆਹ ਕੇ ਆਈ ਆ ਤੇ ਮੈਂ ਤਾਂ ਘਰ ਬਾਰ ਸਾਂਭਿਆ ਆਪਣਾ, ਤੇਰੇ ਵਾਂਗੂ ਥੋੜੀ ਸ਼ਦਾ ਖਲਾਰਦੀ ਫਿਰਦੀ ਆ ਮੈਂ।
ਨਹੀਂ ਤੇ ਉਹ ਜਿਹੜੀ ਉਧਰ ਆਈ ਵਿਆਹ ਕੇ, ਉਹ ਵੀ ਸਾਂਭ ਲੂ ਕਿ ਆਪੇ ਉਧਰ?
ਕਿਹੜੀ ਉਧਰ ਆਈ ਆ?
ਮੇਰੇ ਘਰ ਵਾਲੇ ਦੀ ਮੰਮੀ।
ਤੇਰੇ ਘਰ ਵਾਲੇ ਦੀ ਮੰਮੀ ਐ, ਡਰ ਘਰ ਵਾਲੇ ਦੀ ਮੰਮੀ ਆਈ ਆ ਹੈ ਵਿਆਹ ਕਰਾ ਕੇ, ਤੇ ਉਹਨੇ ਤੈਨੂੰ ਕਾਹਦੇ ਵਾਸਤੇ ਖੜਨਾ ਜੇ ਉਹ ਉਹਨੇ ਆਪ ਹੀ ਖੱਪਦੀ ਫਿਰਨਾ ਤੇ।
ਤੇ ਚਪੇੜ ਤਾਂ ਨਾ ਮਾਰ।
ਹੌਲੀ ਜਿਹੀ ਮਾਰੀ, ਹੌਲੀ ਜਿਹੀ।
ਹੋਲੀ ਹੀ।
ਹਾਂ, ਹੌਲੀ ਪਿਆਰ ਨਾਲ ਮਾਰੀ, ਪਿਆਰ ਨਾਲ।
ਅੱਛਾ ਫਿਰ ਠੀਕ ਹੈ।
ਹਾਂ ਮੇਰੇ ਪੁੱਤ ਸਿਰ ਵਾਲਾ।
ਮੇਰਾ ਸਿਰ ਪੀੜ ਹੋਣ ਲੱਗ ਪਿਆ।
ਨਹੀਂ ਮੈਂ ਤਾਂ ਹੌਲੀ ਜਿਹੀ ਮਾਰੀ ਪੁੱਤ।
ਐਵੇਂ ਮੈਂ ਐਡੀ ਸੋਹਣੀ ਸਵੇਰੇ ਬਣੀ, ਮੈਂ ਸਿਰ ਵਾਹਿਆ ਸੀ, ਇੱਥੇ ਲੂੰਡਾ ਕੀਤਾ ਸੀ, ਰਬੜ ਬੈਂਡ ਪਾ ਕੇ ਪਫ ਕੀਤਾ, ਸੁਰਖੀ ਲਾਈ ਸੀ ਮੈਂ। ਐਵੇਂ।
ਹੂੰ ਉੱਚ ਦੇ ਜੀ ਬਣੀ ਹਾਂ ਤੂੰ। ਹੁਣ ਮੈਂ ਤੈਨੂੰ ਸੋਹਣਾ ਜਿਹਾ ਸਿਰ ਵਾਹ ਕੇ ਦਊਂ ਆਪਣੇ ਪੁੱਤ ਨੂੰ, ਵੇਖੀ।
ਮੈਂ ਨੀ ਨਾ ਗੰਦੀ ਬਣਾਈ ਜਾਂਦੇ ਐਵੇਂ।
ਉਹ ਵੇਖੀ ਮੈਂ ਘੁੱਟ ਕੇ ਸੋਹਣਾ ਜਿਹਾ ਸਿਰ ਵਾਹੁੰਦੀ, ਗੁੱਤ ਕਰਦੀ ਆਂ ਆਪਣੇ ਪੁੱਤ ਦੀ।
ਘੁੱਟ ਕੇ ਤੇ ਸਾਰੇ ਵਾਲ ਲਾਹ ਦਿੰਦੇ ਫੜ ਕੇ।
ਵਾਹ ਦੇਣੀ ਇੱਥੇ ਤੇਰੇ ਵਾਲ।
ਅੱਗੇ ਨਿੱਕੇ ਜਿਹੇ ਹੈਗੇ ਆ।
ਖੋ ਖੋ ਕੇ ਆਪੇ ਤੂੰ ਨਿੱਕੇ ਕੀਤੇ, ਸ਼ਦਾਈਆਂ ਵਾਂਗੂ ਉਹਨਾਂ ਨੂੰ ਖੋਹੰਦੀ ਰਹਿਨੀ ਆ।
ਜਾ ਕੇ ਕੰਘੀ ਫੜ ਕੇ ਲਿਆ ਦਾ ਸਿਰ ਵਾਵਾਂ ਮੈਂ।
ਮੈਂ ਆਪੇ ਵਾਹੁਣਾ ਵਾ।
ਵਾਹੁਣਾ ਤੂੰ ਆਪੇ ਹੀ, ਮੈਂ ਮੰਮੀ ਜਾ ਲਿਆ ਤੂੰ।
ਨਹੀਂ, ਮੈਂ ਸਵੇਰ ਵਾਂਗੂ ਸੋਹਣਾ ਵਾਹੁਣਾ ਵਾ।
ਨਹੀਂ ਪੁੱਤ, ਉਹ ਕੋਈ ਸਵੇ ਸਵੇਰੇ ਤੂੰ ਸਿਰ ਵਾਹਿਆ ਸੀ, ਜਲੂਸ ਕੱਢਿਆ ਸੀ ਆਪਣਾ। ਮੈਂ ਮੰਮੀ ਤੇਰਾ ਸੋਹਣਾ ਜਿਹਾ ਸਿਰ ਆ ਸਿੱਖਿਆ ਪਰ
ਮੈਂ ਪਾਰਲਰ ਤੋਂ ਸਿੱਖਿਆ ਵਾ ਤੇ ਮੈਂ ਆਪੇ ਵਾਹੁਣਾ, ਮੈਂ ਮੈਂ ਨਹੀਂ ਵਾਹੁਣਾ।
ਛੇਤੀ ਵਾਹ ਕੇ ਕੰਮ ਨਿਬੇੜ, ਮੈਂ ਉਹਦਾ ਵੀ ਲਾਉਣਾ।
ਮੈਂ ਖਾ ਬਾਅਦ ਚ ਖਾ।
ਇੱਥੇ ਰਾਤ ਦੇ ਬਾਅਦ ਚ ਖਾ ਲੈਂਦੀ। ਅੜਕਾਂ ਬੜੀਆਂ ਪਈਆਂ ਤੇਰੇ ਸਿਰ 'ਚ, ਖੋ ਖੋ ਕੇ ਅੜਕਾਂ ਪਾਈਆਂ ਸ਼ਦੈਣਾ ਵਾਂਗੂ। ਕੀ ਹੋਇਆ ਵਾ? ਐਵੇਂ ਰੋਈ ਜਾਨੀ ਆ। ਮੈਂ ਤਾਂ
ਗੱਲ ਗੱਲ ਤੇ ਜਦਾਨ ਕਹਿੰਦੇ ਆ।
ਕਦੋਂ ਤੈਨੂੰ ਥੋੜੀ ਮੈਂ ਸ਼ਦੈਣ ਕਿਹਾ, ਮੈਂ ਤਾਂ ਸੀਰਤ ਨੂੰ ਕਹਿਣ ਡਈ ਸ਼ਦੈਣ।
ਅੱਛਾ,
ਤੈਨੂੰ ਕਿਹਨੇ ਕਿਹਾ ਵੀ ਮੈਂ ਤੈਨੂੰ ਸ਼ਦੈਣ ਕਿਹਾ?
ਮੈਨੂੰ ਪਤਾ ਵਾ, ਮੈਂ ਸਿਆਣੀ, ਤੂੰ ਮੈਨੂੰ ਸਮਝ ਲੱਗ ਜਾਂਦੀ ਆ ਵੀ।
ਉਹ ਤੂੰ ਤੇ ਸਿਆਣੀ ਆ, ਤੂੰ ਸਿਆਣੀ ਆ ਨੀ ਭੈਣਾ, ਤੂੰ ਸਿਆਣੀ। ਮੈਂ ਵੀ ਸ਼ਦੈਣ ਤੇ ਸੀਰਤ ਵੀ ਸ਼ਦੈਣ। ਤੂੰ ਚੰਗਾ ਮੇਰਾ ਪੁੱਤ, ਹਾਂ ਸਿਆਣਾ ਬਣ ਕੇ ਰਿਹਾ ਕਰ, ਐਵੇਂ ਨਾ ਸ਼ਦਾ ਕਦਾਇਆ ਕਰ। ਜੇ ਤੂੰ ਹੈ ਵੀ ਮਾੜੀ ਮੋਟੀ ਤੇ ਲੋਕਾਂ ਨੂੰ ਜ਼ਾਹਿਰ ਨਹੀਂ ਕਰੀਦਾ ਹੁੰਦਾ ਵੀ ਮੈਂ ਏਦਾਂ ਦੀ ਆ। ਚੰਗਾ ਸਗੋਂ ਜਦੋਂ ਕੋਈ ਆਉਂਦਾ ਹੁੰਦਾ ਨਾ ਆਪਣੇ ਘਰ ਤੇ ਵਿਹਲੀ ਨਾ ਵਿਆਹ ਕਰ, ਕੰਮ ਕਰਿਆ ਕਰ। ਲੋਕਾਂ ਨੂੰ ਪਤਾ ਲੱਗ ਪਤਾ ਲੱਗੂ ਵੀ ਕੰਮ ਧੰਦੇ ਵਾਲੀ ਧੀ ਆ, ਕੰਮ ਧੰਦਾ ਵਾਹਵਾ ਕਰ ਲੈਂਦੀ ਆ, ਸਿਆਣੀ ਆ।
ਮੈਂ ਮੈਂ ਝਾੜੂ ਮਾਰਨ ਲੱਗ ਪਿਆ ਕਰੂੰਗੀ ਜਿੱਦਾਂ ਸਵੇਰੇ ਮਾਰਿਆ ਸੀ।
ਤੂੰ ਸਵੇਰੇ ਤੇ ਤੂੰ ਮੈਨੂੰ ਮਾਰਿਆ ਸੀ, ਮੈਨੂੰ ਨਹੀਂ ਮਾਰਨਾ ਚਾਹੀਦਾ, ਥੱਲੇ ਮਾਰਿਆ ਕਰ ਝਾੜੂ।
ਆਹੋ, ਤੇ ਫਿਰ ਫਿਰ ਪੋਚੇ ਲਾਉਣ ਲੱਗ ਪਊਂਗੀ।
ਨਹੀਂ ਨਹੀਂ, ਤੂੰ ਝਾੜੂ ਨਹੀਂ ਮਾਰਨਾ ਤੇ ਤੂੰ ਪੋਚੇ ਵੀ ਨਹੀਂ ਲਾਉਣੇ। ਤੂੰ ਨਾ ਬਸ ਅਰਮਾਨ ਨਾਲ ਬਹਿ ਹੀ ਜਾਇਆ ਕਰੀ, ਇੰਨਾ ਹੀ ਬੜਾ ਵਾ। ਝਾੜੂ ਪੋਚੇ ਮੈਨੂੰ ਪਤਾ ਜਿੱਦਾਂ ਦੇ ਤੂੰ ਮਾਰਨੇ, ਜਿੱਦਾਂ ਦਾ ਮੈਨੂੰ ਸਵੇਰ ਮਾਰੇ ਸੀ ਨਾ ਝਾੜੂ ਤੇ ਪੋਚੇ ਲਾਉਂਦੀ ਹਾਂ ਕੰਧ ਨਾਲ, ਏਦਾਂ ਹੀ ਤੂੰ ਕਰਨਾ। ਜਿਹਨੇ ਤੇਰਾ ਰਿਸ਼ਤਾ ਕਰਾਉਣਾ ਉਹਨੇ ਵੀ ਨਹੀਂ ਕਰਾਉਣਾ, ਆਖਣਾ ਸ਼ਦੈਣ ਜੀ ਹੈਗੀ ਆ, ਵਗਾ ਵਗਾ ਕੇ ਮਾਂ ਨੂੰ ਝਾੜੂ ਮਾਰਦੀ ਆ ਤੇ ਕੰਧਾਂ ਉੱਤੇ ਪੋਚੇ ਲਾਉਂਦੀ ਆ।
ਮੈਂ ਤਾਂ ਦੱਸ ਦੇਣਾ ਹੈਗੀ ਨਹੀਂ ਆ, ਤੂੰ ਤੂੰ ਹੀ ਮੈਨੂੰ ਕਹੀ ਜਾਂਦੀ, ਆਏ ਗਏ ਦੇ ਸਾਹਮਣੇ ਵੀ ਤੁਸੀਂ ਕਹਿੰਦੇ ਜੇ।
ਨਹੀਂ ਪੁੱਤ ਪੁੱਤ ਨਹੀਂ, ਮੈਂ ਨਹੀਂ ਕਹਿੰਦੀ ਆਏ ਗਏ ਸਾਹਮਣੇ ਤੇ ਮੈਂ ਤੇਰੀ ਸਗੋਂ ਤਾਰੀਫ ਕਰਦੀ ਆ। ਆ ਮੇਰਾ ਪੁੱਤ ਵੇਖ ਕਿੱਡਾ ਸੋਹਣਾ, ਸਵੇਰੇ ਸੋਹਣਾ ਲੱਗਣ ਦਿਆ ਸੀ ਕਿ ਹੁਣ ਲੱਗਣ ਦਿਆ ਸੀ?
ਸਵੇਰੇ।
ਸਵੇਰੇ ਤੂੰ ਸ਼ਦੈਣ ਲੱਗਣ ਡਈ ਹਾਂ, ਹੁਣ ਤੇ ਮੇਰਾ ਪੁੱਤ ਸਿਆਣਾ ਲੱਗਣ ਦਿਆ ਮੇਰਾ ਪੁੱਤ।
ਹੁਣ ਤਾਂ ਮੈਂ ਰਵਾ ਦੋ।
ਚੱਲ ਮੇਰਾ ਪੁੱਤ, ਲੈ ਮੈਂ ਹੁਣ ਵੀਰ ਦਾ ਸਿਰ ਵਾਹਦਾ। ਉੱਠ ਮੇਰਾ ਪੁੱਤ, ਭਾਂਡੇ ਜੇ ਤੂੰ ਕੰਮ ਕਰਨਾ ਨਾ, ਭਾਂਡੇ ਦੋ ਕੁ ਵੇ ਸਿੰਕ 'ਚ ਹੈਗੇ ਆ, ਹੌਲੀ ਹੌਲੀ ਮਾਂਜ, ਤੈਨੂੰ ਜਾਚ ਆਉਂਦੀ ਆ। ਚੰਗਾ ਤੂੰ ਭਾਂਡੇ ਮਾਂਜਣ ਲੱਗ ਪਿਆ ਕਰ ਜਦੋਂ ਕੋਈ ਆਉਂਦਾ ਹੁੰਦਾ। ਚੰਗਾ ਮੇਰਾ ਪੁੱਤ, ਸਿਆਣੇ ਕੰਮ ਕਰਿਆ ਕਰ।
ਤੇ ਜੇ ਸਿੰਕ ਚ ਨਾ ਹੋਏ ਤੇ ਤੁਲਾ ਲਾ ਮਾਂਜ ਜਾਇਆ ਕਰਾਂ।
ਕਿਸੇ ਨੂੰ ਕੀ ਪਤਾ ਸਿੰਕ 'ਚ ਹੈਗੇ ਕਿ ਨਹੀਂ ਹੈਗੇ, ਬਸ ਤੂੰ ਕਹਿ ਕਰ ਵੀ ਮੈਂ ਮਾਂਜਣ ਡਈ, ਜਿਹੜਾ ਕਿਸੇ ਨੂੰ ਪਤਾ ਲੱਗੇ ਵੀ ਚੱਲ।
ਮੈਂ ਸਿੰਕ ਤੋਂ ਹੀ ਜਾਇਆ ਕਰੂੰਗੀ।
ਚੱਲ ਠੀਕ ਹੈ, ਚਲ ਉੱਠ ਮੇਰਾ ਪੁੱਤ, ਹੁਣ ਨਾ ਤੂੰ ਬੀਬਿਆਂ ਵਾਂਗੂ ਉੱਠ ਮੇਰਾ ਪੁੱਤ ਬਹਿ ਜਾ, ਮੈਂ ਵੀਰ ਦਾ ਵੀ ਸਿਰ ਵਾਹਦਾ।
ਹੌਲੀ ਹੌਲੀ ਧੋਵਾਂ ਭਾਂਡੇ ਸਵੇਰ ਤੱਕ, ਹੌਲੀ ਹੌਲੀ।
ਹੌਲੀ ਹੌਲੀ ਰਾਤ ਲੱਗੇਗੀ ਤੇ ਸਵੇਰ ਤੱਕ ਧੋਣੇ ਹੌਲੀ ਹੌਲੀ ਭਾਂਡੇ, ਸਾਰੀ ਰਾਤ ਜਾਗ।
ਆਪੇ ਕਿਹਾ ਹੌਲੀ ਹੌਲੀ।
ਹੌਲੀ ਹੌਲੀ ਵੀ ਵਗਾ ਵਗਾ ਕੇ ਨਾ ਮਾਰੀ, ਜਿੱਦਾਂ ਸਵੇਰੇ ਮੈਨੂੰ ਝਾੜੂ ਮਾਰਨ ਲੱਗ ਪਈ। ਹਾਂ, ਤੇਰਾ ਕੀ ਪਤਾ ਭਾਂਡੇ ਵਗਾ ਵਗਾ ਮਾਰਨ ਲੱਗ ਪਏ, ਤਾਂ ਮੈਂ ਕਿਹਾ ਵੀ ਹੌਲੀ ਹੌਲੀ ਪਿਆਰ ਦੇ ਨਾਲ।
ਤੂੰ ਆਨੀ ਬਾਨੇ ਮੈਨੂੰ ਸ਼ੈਤਾਨ ਕਹਿੰਦੀ ਆ।
ਨਹੀਂ ਪੁੱਤ, ਤੂੰ ਸਿਆਣੀ ਆ। ਨਹੀਂ ਨਹੀਂ, ਮੈਂ ਨਹੀਂ ਸ਼ੈਤਾਨ ਕਹਿੰਦੀ ਤੈਨੂੰ। ਨਾ ਨਾ, ਮੈਂ ਕਹਿੰਦੀ ਨਾ ਮੈਂ ਕਿਸੇ ਨੂੰ ਕਹਿਣ ਦੇਣੀ। ਜਿੰਨਾ ਤੂੰ ਸਿਆਣੀ ਆ, ਕੋਈ ਵੀ ਨਹੀਂ ਸਿਆਣਾ ਹੈਗਾ।
ਦੇ ਤੂੰ ਉੱਠ, ਮੇਰਾ ਵਾ ਵਗਾ ਲਈ।
ਵਗ ਲਵਾ ਲੈਂਦੇ। ਚੱਲ ਉੱਠ ਮੇਰਾ ਪੁੱਤ, ਵੇਖ ਕਿੱਡਾ ਸੋਹਣਾ ਨਾ, ਵੇਖ ਗੁੱਤ ਕੀਤੀ ਮੈਂ ਕਿੱਡੀ ਸੋਹਣੀ ਆਪਣੇ ਪੁੱਤ ਦੀ। ਚੱਲ।
ਹਾਏ, ਕਿੰਨੇ ਸੋਹਣੀ। ਚਲੋ ਉੱਠ। ਹਾਏ, ਮੈਂ ਬੁੱਢਾ ਹੋ ਗਿਆ।
ਕੀ ਹੋਣ ਦਿਆ ਵਾ?
ਨੀਂਦ ਆਉਂਦੀ ਆ।
ਨੀਂਦ ਆਉਂਦੀ? ਜਾ ਜਾ ਕੇ ਤੇ ਸੌਂ ਜਾ ਉੱਧਰ ਜਾ। ਸਿਰ ਵਾਹਿਆ ਨਾ ਤੈਨੂੰ, ਉਹ ਚੈਨ ਜਿਹਾ ਆਇਆ, ਤੇਲ ਤੂੰ ਝੱਸਿਆ ਨਾ ਤੇਰੇ ਸਿਰ 'ਚ ਤੇ ਤੇਲ ਲਾਇਆ ਚੰਗੀ ਤਰ੍ਹਾਂ, ਤੈਨੂੰ ਤਾਂ ਨੀਂਦ ਜੀ ਆਉਂਦੀ। ਜਾ ਮੇਰਾ ਪੁੱਤ, ਉੱਧਰ ਜਾ ਕੇ ਸੌਂ
ਅ- ਅੰਮੇ, ਮੈਂ ਛੱਡ ਕੇ ਆਉਂਦਾ
ਨਹੀਂ ਸਾਂ।
ਜਾ।
ਵਾਂ।
ਕਾਕੇ ਨੂੰ ਉਧਰ ਨਾ ਰਜਾਈ ਚ ਵਾੜਿਆ ਜਾ, ਇਹਨੇ ਫੇਰ ਨਾ ਕਿਤੇ ਆ ਜੇ।
ਹਾਂ ਆ ਨਾ।
ਹਾਂ, ਜਾ ਜਾ, ਆ ਕੇ ਤੇ ਫੇਰ ਤੂੰ ਸਿਰ ਵਾਲੀ ਜਾ। ਮੇਰਾ ਪੁੱਤ ਇਹਨੂੰ ਛੱਡ ਜਾ। ਮੇਰੇ ਪੁੱਤ, ਚੱਲ ਜਾ ਉੱਧਰ, ਵੀਰ ਨਾਲ ਚੱਲ ਜਾ। ਜਾ ਜਾ ਉੱਧਰ ਜਾ ਕੇ ਸੌਂ ਜਾ ਉੱਧਰ ਸੌਣ ਦੀ।
ਮੈਂ ਅੱਜ ਤੇਰੇ ਨਾਲ ਗੱਲਾਂ ਮਾਰਨੀਆਂ।
ਮੈਂ ਬਾਅਦ ਚ ਵਿਹਲੀ ਹੋ ਕੇ ਫਿਰ ਆਪਾਂ ਨੂੰ ਮਾਰਾਂਗੇ, ਨਾਲੇ ਮੂੰਗਫਲੀ ਖਾਵਾਂਗੇ ਰਾਤ ਨੂੰ, ਨਾਲੇ ਫਿਰ ਗੱਲਾਂ ਮਾਰਾਂਗੇ।
ਆ ਜਾ ਦੀਦੀ, ਆ ਜਾ।
ਜਾ।
ਨੰਗੇ ਪੈਰੀ ਆ ਜਾ ਭਾਵੇਂ।
ਨਹੀਂ ਨਹੀਂ, ਪਾ ਲੈਂਦੇ ਚੱਪਲ। ਜਾ ਇਹਨੂੰ ਨਾ ਉਧਰ ਰਜਾਈ ਚ ਵਾੜਿਆ।
ਸ਼ੁਕਰ ਚੁੱਕ
ਜਾ ਮੇਰਾ ਪੁੱਤ,
ਕਿੱਦਾਂ ਦੀ ਬਣਾ।
ਬਹੁਤ ਸੋਹਣੀ ਹੈ, ਜਾ।
ਚਲ। ਤੂੰ ਆਈ ਤੂੰ ਮਾਰ ਕੇ ਮੈਂ ਫੋਨ ਦੇ ਨਹੀਂ ਤੂੰ ਆਈ ਤੂੰ ਮਾਰ ਕੇ ਮੈਂ ਨਹੀਂ।